ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਹਿਸਾਨਾਂ ਨੂੰ ਅਸੀਂ ਗਿਣ ਵੀ ਨਹੀਂ ਸਕਦੇ ਜੀ। ਸ਼ੁਕਰਾਨਾ ਤੇ ਕੀ ਕਰਨਾ ਹੈ? ਮਹਾਰਾਜ ਨੇ ਕਲਾ ਕੀ ਵਰਤਾਈ ਹੈ, ਕਰਾਮਾਤ ਕੀ ਹੈ ਜੀ, ਇਹਨੂੰ ਧਿਆਨ 'ਚ ਰੱਖਣਾ। ਸਤਿਗੁਰੂ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ ਬਠਿੰਡੇ ਨੂੰ ਜਾ ਰਹੇ ਹੈ। ਪਹਿਲਾਂ ਸਤਿਗੁਰੂ ਜੀ ਮੁਕਤਸਰ ਸਾਹਿਬ ਤੋਂ ਬਠਿੰਡੇ ਗਏ, ਬਠਿੰਡੇ ਤੋਂ ਫਿਰ ਸਤਿਗੁਰੂ ਜੀ ਦਮਦਮਾ ਸਾਹਿਬ ਗਏ। ਮੈਂ ਉਸ ਇਲਾਕੇ 'ਚ ਲੰਬਾ ਸਮਾਂ ਰਿਹਾ, ਤਖਤ ਸ਼੍ਰੀ ਦਮਦਮਾ ਸਾਹਿਬ ਸੇਵਾ ਕੀਤੀ, ਇੱਕ ਇੱਕ ਪਿੰਡ ਨੂੰ ਬਹੁਤ ਵਾਰੀ ਜਾ ਜਾ ਕੇ ਦਰਸ਼ਨ ਕੀਤੇ ਹੋਣਾ ਸਥਾਨਾਂ ਦੇ। ਲੰਬੀ ਦਾ ਹਲਕਾ, ਇਹ ਸਾਰਾ ਜਿਹੜਾ ਏਰੀਆ ਹੈ, ਕਾਲ ਝਰਾਣੀ, ਬਾਜਕ, ਬੰਬੀਹਾ ਆਦਿਕ, ਇੱਕ ਇੱਕ ਪਿੰਡ 'ਚ ਗੁਰੂ ਸਾਹਿਬ ਦੇ ਚਰਨ ਪਏ ਹੋਏ ਆ। ਖੁਸ਼ਕ ਇਲਾਕਾ ਸੀ, ਪਾਣੀ ਦੀ ਥੋੜ ਸੀ ਤੇ ਪਾਣੀ ਦੇ ਸਰੋਤ ਕਿਤੇ ਕਿਤੇ ਸੀ ਜਿੱਥੇ ਕੁਦਰਤੀ ਕੁਝ ਐਸੇ ਟਿਕਾਣੇ ਬਣੇ ਹੋਏ ਆ ਕਿ ਕੁਦਰਤੀ ਢਾਬਾਂ ਜਿੱਥੇ ਪਾਣੀ ਰੁਕ ਜਾਂਦਾ। ਵਾਹਿਗੁਰੂ ਵੱਲੋਂ ਨਾ ਇਹ ਕੁਝ ਥਾਵਾਂ ਉੱਤੇ ਜੀਵ ਜੰਤੂਆਂ ਨੂੰ ਜਿੰਦਾ ਰੱਖਣ ਲਈ ਪਰਮੇਸ਼ਰ ਨੇ ਇਦਾਂ ਦੀਆਂ ਵਿਧਾਂ ਬਣਾਈਆਂ। ਵੈਸੇ ਪਾਣੀ ਖੁਸ਼ਕ ਸੀ, ਨਹਿਰਾਂ ਹੈ ਨਹੀਂ ਸੀ ਉਦੋਂ, ਨਿਕਲੀਆਂ ਨਹੀਂ, ਬੋਰ ਕੋਈ ਹੋ ਨਹੀਂ ਸਕਦਾ, ਖੂਹ ਲਾਉਣੇ ਨਾਮੁਮਕਿਨ ਸੀ। ਤੋ ਗੁਰੂ ਸਾਹਿਬ ਖਦਰਾਣੇ ਦੀ ਢਾਬ ਤੇ ਵੀ ਇਸੇ ਲਈ ਬੈਠੇ, ਇਸੇ ਲਈ ਫੌਜਾਂ ਨੂੰ ਇੱਕ ਲੱਖ ਤੋੜਵੀਂ ਹਾਰ ਦੁਸ਼ਮਣ ਦੀਆਂ ਨੂੰ ਹੋਈ ਕਿ ਪਾਣੀ ਉਹਨਾਂ ਦੇ ਹੱਥ ਨਹੀਂ ਆਇਆ, ਗੁਰੂ ਸਾਹਿਬ ਢਾਬ ਤੇ ਬੈਠੇ ਨੇ। ਜਦੋਂ ਮਹਾਰਾਜ ਬਠਿੰਡੇ ਨੂੰ ਆ ਰਹੇ ਨੇ ਤੇ ਇੱਕ ਪਾਣੀ ਦੀ ਢਾਬ ਹੈ, ਉੱਥੇ ਸਤਿਗੁਰਾਂ ਨੇ ਪੜਾਅ ਕੀਤਾ ਹੈ। ਇੱਕ ਤੇ ਮੇਰੇ ਗੁਰੂ ਦੀ ਰਮਜ਼ ਹੈ ਜਿਹੜੀ ਸਾਡੀ ਸਮਝ ਤੋਂ ਪਰੇ ਹੈ ਭਾਈ, ਮਹਾਰਾਜ ਐਵੇਂ ਨਹੀਂ ਤੁਰੇ ਫਿਰ ਰਹੇ। ਇੱਕ ਇੱਕ ਤੱਕਣੀ ਦੇ ਪਿੱਛੇ ਕੋਈ ਨਾ ਕੋਈ ਭੇਦ ਹੈ, ਕੋਈ ਨਾ ਕੋਈ ਰਾਜ ਹੈ, ਐਵੇਂ ਕਿਸੇ ਮਕਸਦ ਤੋਂ ਬਿਨਾਂ ਨਹੀਂ ਗਏ ਮਹਾਰਾਜ ਕਿਤੇ ਵੀ। ਉਹ ਪਤਾ ਨਹੀਂ ਕਿੰਨੇ ਕਿੰਨੇ ਜਨਮਾਂ ਦੇ ਕੈਸੇ ਮਕਸਦ ਸੀ ਜਿਨ੍ਹਾਂ ਨੂੰ ਤਾਰਨਾ ਸੀ, ਮਹਾਰਾਜ ਪਹੁੰਚ ਗਏ। ਪਾਣੀ ਦੀ ਢਾਬ ਦੇ ਕਿਨਾਰੇ ਸਤਿਗੁਰਾਂ ਨੇ ਪੜਾਅ ਕੀਤਾ। ਸਿੰਘਾਂ ਨੇ ਤੰਬੂ ਲਾਉਣੇ ਸ਼ੁਰੂ ਕੀਤੇ, ਜੋ ਜੋ ਵੀ ਕਿਸੇ ਦੀ ਜ਼ਿੰਮੇਵਾਰੀ ਸੀ। ਕੋਈ ਗੁਰੂ ਸਾਹਿਬ ਦਾ ਆਸਣ ਲਾ ਰਿਹਾ, ਤੋ ਥੋੜੇ ਜਿਹੇ ਪਲਾਂ ਵਿੱਚ ਸਾਰੀ ਤਿਆਰੀ ਹੋ ਗਈ। ਦੀਨ ਦੁਨੀ ਦੇ ਮਾਲਕ ਇਸੇ ਤਰ੍ਹਾਂ ਸਿੰਘਾਸਨ ਤੇ ਬੈਠੇ ਜਿਵੇਂ ਅੱਜ ਸਤਿਗੁਰੂ ਜੀ ਬਿਰਾਜਮਾਨ ਨੇ, ਚਵਰ ਤਖਤ ਛਤਰ ਦੇ ਮਾਲਕ। ਉਸ ਪਾਣੀ ਦੀ ਢਾਬ ਦੇ ਪਾਰਲੇ ਪਾਸੇ, ਕੋਈ ਬਹੁਤ ਵੱਡੀ ਢਾਬ ਨਹੀਂ ਸੀ, ਨਿਗਾਹ ਪੈਂਦੀ ਸੀ, ਪਾਰਲੇ ਪਾਸੇ ਇੱਕ ਫਕੀਰ ਦੀ ਕੁਟੀਆ ਹੈ।
ਇਸ ਦਰਵੇਸ਼ ਦਾ ਨਾਮ ਸਾਡੇ ਇਤਿਹਾਸ ਨੇ ਲਿਖਿਆ ਇਬਰਾਹੀਮ ਫਕੀਰ, ਤੇ ਇਬਰਾਹੀਮ ਨਾਮ ਤੋਂ ਅੰਦਾਜ਼ਾ ਲੱਗ ਜਾਂਦਾ ਵੀ ਇਹ ਕਿਸੇ ਕਿਸ ਮਤ ਦਾ ਹੋ ਸਕਦਾ ਹੈ, ਕਿਉਂਕਿ ਮੋਸਟਲੀ ਇਹ ਇਸਲਾਮਿਕ ਨਾਮ ਹੈ। ਜਿਹੜਾ ਇਬਰਾਹੀਮ ਨਾਮ ਹੈ ਨਾ ਜੀ, ਇਹ ਇਸਲਾਮਿਕ ਦਿੱਖ ਵਾਲਾ ਨਾਮ ਹੈ। ਉਹ ਫਕੀਰ ਵੇਖ ਰਿਹਾ ਬੜੀ ਗੌਰ ਦੇ ਨਾਲ ਵੀ ਇਹ ਕੌਣ ਨੇ ਰਾਹਗੀਰ। ਉਤਾਰਾ ਕੀਤਾ, ਪਹਿਲਾਂ ਤੇ ਮਿਲਣਾ ਚਾਹ ਰਿਹਾ ਸੀ, ਪਰ ਜਦੋਂ ਉਹਨੇ ਵੇਖਿਆ ਵੀ ਇਹ ਤੇ ਕੋਈ ਧਾਰਮਿਕ ਪੁਰਖ ਹੈ, ਤੇ ਜੋ ਇਤਿਹਾਸ ਸਾਡਾ ਬਿਆਨ ਕਰਦਾ, ਕਹਿੰਦੇ ਇਹਦੇ ਕਦਮ ਰੁਕ ਗਏ, ਸੂਖਮ ਜਿਹੀ ਹਉਮੈ ਅੰਦਰ ਆ ਗਈ। ਤੇ ਜਿਹਦੇ ਅੰਦਰ ਹਉਮੈ ਆ ਜਾਂਦੀ ਹੈ ਨਾ ਜੀ, ਉਹ ਗੁਰੂ ਦੇ ਨੇੜੇ ਜਾ ਕੇ ਵੀ ਨੇੜੇ ਨਹੀਂ ਰਹਿ ਪਾਉਂਦਾ, ਉਹ ਧੱਕਿਆ ਜਾਂਦਾ ਹੈ। ਪੱਕੀ ਗੱਲ ਹੈ ਜੀ। ਠੀਕ ਹੈ, ਬੰਦਗੀ ਘੱਟ ਹੋ ਸਕਦੀ ਹੈ, ਵੱਧ ਹੋ ਸਕਦੀ ਹੈ, ਅਰਦਾਸ ਕਰੀਏ ਸੱਚੇ ਪਾਤਸ਼ਾਹ ਹਉਮੈ ਤੋਂ ਬਚਾਇਓ। ਇਹ ਉਹ ਕੰਧ ਹੈ ਜਿਹੜੀ ਵਿੱਥ ਪਾ ਦਿੰਦੀ ਹੈ ਜੀ। ਕਿਸੇ ਨੂੰ ਗਿਆਨ ਦੀ ਹਉਮੈ ਹੋ ਸਕਦੀ ਹੈ, ਕਿਸੇ ਨੂੰ ਚਾਰ ਗੱਲਾਂ ਬੋਲਣੀਆਂ ਆ ਜਾਂਦੀਆਂ, ਇਹਦੀ ਹਉਮੈ ਹੋ ਸਕਦੀ ਹੈ, ਕਿਸੇ ਨੇ ਪੈਸਾ ਬੜਾ ਦਿੱਤਾ ਹੈ, ਕਿਸੇ ਦਾ ਉੱਦਮ ਬੜਾ, ਨਾਮ ਬੜਾ, ਵਾਹਿਗੁਰੂ ਜੀ ਬਚਾ ਕੇ ਰੱਖਣ। ਔਰ ਕੱਲਾ ਬੰਦਾ ਗੁਰੂ ਤੋਂ ਨਹੀਂ ਟੁੱਟਦਾ, ਹਉਮੈ ਆ ਜੇ ਨਾ ਬੰਦਾ ਸਮਾਜ ਤੋਂ ਵੀ ਟੁੱਟ ਜਾਂਦਾ। ਕੱਲਾ ਸਮਾਜ ਤੋਂ ਨਹੀਂ ਟੁੱਟਦਾ, ਕਈ ਵਾਰੀ ਬੰਦਾ ਪਰਿਵਾਰ ਤੋਂ ਵੀ ਟੁੱਟ ਜਾਂਦਾ, ਸਾਧ ਸੰਗਤ ਰਿਸ਼ਤੇ ਟੁੱਟ ਜਾਂਦੇ ਆ ਜੀ। ਗੁਰੂ ਸਾਹਿਬ ਦੇ ਚਰਨਾਂ 'ਚ ਅਰਜ਼ੋਈ ਕਰੀਏ, ਮਹਾਰਾਜ ਜੀ ਸਾਨੂੰ ਇਸ ਦੀਰਘ ਰੋਗ ਤੋਂ ਬਚਾ ਕੇ ਰੱਖੋ। ਇਸੇ ਲਈ ਤਾਂ ਰੋਜ਼ ਮੰਗਦੇ ਹਾਂ ਅਸੀਂ ਸਿੱਖਾਂ ਦਾ ਮਨ ਨੀਵਾਂ। ਕੀ ਕਹਿੰਦੇ ਆ ਜੀ? ਸਿੱਖਾਂ ਦਾ ਮਨ ਨੀਵਾਂ ਬਖਸ਼ਿਓ ਮਹਾਰਾਜ, ਮੱਤ ਆਪਣੀ ਬਖਸ਼ਿਓ ਤੇ ਮਨ ਨੀਵਾਂ ਬਖਸ਼ਿਓ। ਯਕੀਨ ਕਰਿਓ ਗੁਰਮੁਖੋ, ਜਿੱਦਣ ਅਸੀਂ ਇਸ ਦਾਤ ਨੂੰ ਸੰਭਾਲ ਲਿਆ ਨਾ, ਉਦਣ ਸਾਰੇ ਝਗੜੇ ਖਤਮ ਹੋ ਜਾਣੇ। ਜਿੰਨੇ ਸਾਨੂੰ ਦੁਨੀਆ ਤੇ ਝਗੜੇ ਨਜ਼ਰ ਆਉਂਦੇ ਆ ਜਾਂ ਕੌਮ ਵਿੱਚ ਝਗੜੇ ਨਜ਼ਰ ਆਉਂਦੇ ਆ, ਇਹ ਇਸੇ ਦੀਰਘ ਰੋਗ ਦੇ ਪਾਏ ਹੋਏ ਝਗੜੇ ਨੇ ਕਿ ਮੇਰੇ ਵਰਗਾ ਕੋਈ ਨਹੀਂ। ਇਹ ਫਕੀਰ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦਾ ਆਉਂਦਾ ਰੁਕ ਗਿਆ। ਜਦੋਂ ਹਉਮੈ ਦੀ ਕੰਧ ਆਈ, ਤੇ ਹਉਮੈ ਕਿਹੜੀ ਗੱਲ ਦੀ ਆ ਗਈ? ਮੈਂ ਇੱਕ ਸੌ ਪੱਚੀ ਵਰਿਆਂ ਦਾ ਦੁੱਧ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ, ਇਹ ਕਾਲੀ ਦਾੜ੍ਹੀ ਵਾਲਾ ਨੌਜਵਾਨ। ਤਾਂ ਹੁਣ ਜੇ ਕੋਈ ਸਧਾਰਨ ਬੰਦਾ ਹੁੰਦਾ ਤੇ ਮਿਲ ਲੈਣਾ ਸੀ। ਇਹ ਸਿੰਘਾਸਨ ਤੇ ਬੈਠਾ ਚਬਰ ਝੁੱਲ ਰਹੀ ਹੈ ਤੇ ਧਾਰਮਿਕ ਪੁਰਖ ਹੈ, ਮੈਂ ਵੱਡਾ ਧਾਰਮਿਕ, ਮੇਰਾ ਤਪ ਜ਼ਿਆਦਾ। ਮਹਾਰਾਜ ਦੀ ਉਸ ਵੇਲੇ ਸਰੀਰਕ ਹਾਲਤ ਜਿਹੜੀ ਸੀ ਉਹ ਲਗਭਗ ਉਨਤਾਲੀ ਕੁ ਵਰਿਆਂ ਤੋਂ ਘੱਟ ਸੀ, ਅਠੱਤੀ ਕੁ ਸਾਲ ਦੀ ਸੀ। ਤੇ ਤੁਸੀਂ ਵੇਖੋ ਵੀ ਮਤਲਬ ਭਰ ਜਵਾਨੀ ਚ ਨੇ ਗੁਰੂ ਕਲਗੀਧਰ ਪਾਤਸ਼ਾਹ।
ਵਾਪਸ ਪਰਤਾਇਆ ਫਕੀਰ। ਇੰਨੀ ਦੂਰ ਨੂੰ ਜਿਹੜੇ ਸਿੰਘ ਸੀ ਨਾ ਆਪੋ ਆਪਣੀ ਜ਼ਿੰਮੇਵਾਰੀ ਵਾਲੇ, ਕਿਸੇ ਨੇ ਘੋੜਿਆਂ ਲਈ ਕੱਖ ਪੱਠਾ ਲਿਆਉਣਾ ਸੀ, ਕਿਸੇ ਨੇ ਲੰਗਰ ਲਈ ਬਾਲਣ ਲਿਆਉਣਾ, ਸਭ ਦੀਆਂ ਜ਼ਿੰਮੇਵਾਰੀਆਂ ਵੰਡੀਆਂ ਹੋਈਆਂ। ਉਹ ਸਿੰਘ ਆਪੋ ਆਪਣੇ ਥਾਵਾਂ ਨੂੰ ਜਦੋਂ ਤੁਰੇ ਲੱਭਣ ਵਾਸਤੇ ਜੋ ਜੋ ਵੀ ਸੇਵਾ ਸੀ, ਤੇ ਕੁਟੀਆ 'ਚ ਬੈਠਾ ਇਬਰਾਹਿਮ ਫਕੀਰ ਆਵਾਜ਼ ਮਾਰ ਕੇ ਕਹਿੰਦਾ, ਪੁਰਖੋ ਇਹ ਕੌਣ ਨੇ? ਉਹ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਨਾਮ ਤਾਂ ਸੁਣਿਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਜ਼ੁਲਮ ਨੂੰ ਠੱਲ ਪਾਈ ਹੈ, ਜਿਨ੍ਹਾਂ ਨੇ ਪੁੱਤਰ ਤੇ ਪਿਤਾ ਕੁਰਬਾਨ ਕੀਤੇ ਹੈ, ਜਿਨ੍ਹਾਂ ਨੇ ਧਰਮ ਦੀ ਰਾਖੀ ਵਾਸਤੇ ਆਪਣਾ ਸਰਬੰਸ ਲੇਖੇ ਲਾਇਆ, ਆਪਣਾ ਸਭ ਕੁਝ। ਸਿੰਘ ਦੱਸਦੇ ਗਏ, ਸੁਣਦਾ ਗਿਆ, ਦੱਸਦੇ ਗਏ, ਸੁਣਦਾ ਗਿਆ। ਤੇ ਜਿਹੜੀ ਹੈ ਨਾ ਮੈਂ ਵੱਡੇ ਹੋਣ ਦੀ ਗਰੂਰ, ਉਹ ਇਸੇ ਤਰ੍ਹਾਂ ਹੀ ਮੁੱਕਦਾ ਜਦੋਂ ਪਤਾ ਲੱਗੇ ਨਹੀਂ ਮੈਂ ਕੱਖ ਵੀ ਨਹੀਂ, ਮੇਰੇ ਸਤਿਗੁਰੂ ਤੂੰ ਵੱਡਾ ਹੈ, ਸਭ ਤੇ ਵੱਡਾ ਸਤਿਗੁਰੂ ਨਾਨਕ। ਜਿੰਨੀ ਦੇਰ ਇਹ ਸੋਚਦਾ ਨਾ ਮੈਂ ਵੱਡਾ ਹਾਂ, ਉਨੀ ਦੇਰ ਕੰਧ ਨਿਕਲੀ ਹੋਈ ਹੈ। ਤੇ ਜਦੋਂ ਇਹਨੂੰ ਸਮਝ ਆ ਜਾਂਦੀ ਹੈ ਨਹੀਂ ਸੱਚੇ ਪਾਤਸ਼ਾਹ ਜੀ ਇਹ ਤੇ ਤੇਰੀਆਂ ਵਡਿਆਈਆਂ, ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ ਜਾਏ। ਜਸ ਸੁਣਿਆ ਤੇ ਤਾਂਘ ਜਾਗੀ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਾਂ। ਤੇ ਇਹ ਦੁੱਧ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ, ਇੱਕ ਸੌ ਪੱਚੀ ਵਰਿਆਂ ਦਾ ਬਜ਼ੁਰਗ, ਕੰਧ ਤੇ ਲੰਘਣੀ ਪੈਂਦੀ, ਲਕੀਰ ਹੈ ਵਿੱਚ ਇੱਕ ਲਕੀਰ। ਜਦੋਂ ਬੰਦਾ ਇਹ ਲਕੀਰ ਟੱਪ ਜਾਂਦਾ ਨਾ, ਫਿਰ ਉਹਦਾ ਸਫ਼ਰ ਗੁਰੂ ਵੱਲ ਸ਼ੁਰੂ ਹੁੰਦਾ ਹੈ। ਹਉਮੈ ਕਹਿੰਦੀ ਹੈ ਮੇਰੀ ਲੋਕਾਂ 'ਚ ਪ੍ਰਭਤਾ ਬੜੀ ਹੈ, ਮੈਂ ਚੱਲ ਕੇ ਜਾਵਾਂ। ਹਉਮੈ ਕਹਿੰਦੀ ਹੈ ਮੈਂ ਪਹਿਲਾਂ ਬੁਲਾਵਾਂ ਇਹਨੂੰ, ਮੈਂ ਵੱਡਾ ਹਾਂ, ਮੈਂ ਕਿਉਂ ਪਹਿਲਾਂ ਬੁਲਾਵਾਂ। ਹਉਮੈ ਕਹਿੰਦੀ ਹੈ ਉਹ ਕਿਉਂ ਨਾ ਚੱਲ ਕੇ ਆਵੇ। ਕਈ ਵਾਰੀ ਇਹ ਜਦੋਂ ਰਿਸ਼ਤਿਆਂ 'ਚ ਵੀ ਆ ਜਾਏ ਨਾ ਗੱਲ, ਤੇ ਦੋ ਭਰਾ ਹੀ ਸਾਰੀ ਜ਼ਿੰਦਗੀ ਜਿੱਦ ਪਿੱਟ ਕੇ ਬਹਿ ਜਾਂਦੇ, ਲੈ ਮੈਂ ਛੋਟਾ। ਜਿੱਦਣ ਪਤਾ ਲੱਗ ਜੇ ਨਾ ਨਹੀਂ ਮੈਂ ਛੋਟਾ, ਮੈਂ ਨਾ ਹੀ ਕਛ ਹਉ ਨਹੀਂ, ਉਦਣ ਫਿਰ ਕੰਧ ਢਹਿ ਜਾਂਦੀ ਹੈ, ਸਫ਼ਰ ਸ਼ੁਰੂ ਹੋ ਜਾਂਦਾ। ਗੁਰੂ ਵੱਲ ਜਾਣਾ ਤੇ ਸਭ ਤੋਂ ਪਹਿਲਾਂ ਇਸੇ ਲਈ ਸਾਨੂੰ ਕਿਹਾ ਸੀ, ਸਿਖਾਇਆ ਸੀ ਵੀ ਸਿੱਖਾ ਦਾਤਾ ਬਣ ਕੇ ਨਾ ਆਈ, ਤੂੰ ਇਹ ਜੋਦੜੀ ਕਰਨ ਆਈ, ਹਮ ਭੀਖਕ ਭਿਖਾਰੀ ਤੇਰੇ। ਤੇ ਭਿਖਾਰੀ ਇਹ ਲੱਜਾ ਨਹੀਂ ਰੱਖਦਾ ਲੋਕੀ ਕੀ ਕਹਿਣਗੇ, ਆ ਚੱਲ ਕੇ ਆਇਆ। ਨਹੀਂ ਮਾਲਕ ਜੀ ਮੈਂ ਮੰਗਤਾ ਹਾਂ, ਮੰਗਦੇ ਨੂੰ ਠੂਠਾ ਲੁਕਾਉਣ ਦੀ ਕਾਹਦੀ ਲੱਜਿਆ ਮਹਾਰਾਜ। ਇਹ ਬਚਨ ਹੈ ਹੀ ਇਸੇ ਲਈ ਕਿ ਸਾਡੀ ਕੰਧ ਢਹਿ ਜੇ ਜਿਹੜੀ ਮੇਰੀ ਤੇ ਗੁਰੂ ਦੇ ਅੰਦਰ ਹਉਮੈ ਕਰਕੇ ਕੱਢੀ ਹੋਈ ਹੈ। ਧੰਨ ਇਬਰਾਹਿਮ ਫਕੀਰ।